ਡੈਡੀ ਵੀ ਤਿਆਰ ਹੋ ਕੇ ਆ ਗਏ ਨੇ, ਚਾਚਾ ਚਾਚੀ ਵੀ ਆ ਗਏ ਨੇ ਤੇ ਗੱਡੀ ਆਪਣੀ ਰੈਡੀ ਹੈ ਤੇ ਅਸੀਂ ਚੱਲੇ ਆ ਏਅਰਪੋਰਟ ਤੇ। ਏਅਰਪੋਰਟ ਪਹੁੰਚਦੇ ਹੀ ਭੂਆ ਦਾ ਫੋਨ ਆ ਗਿਆ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਸਵੇਰ ਦਾ ਤੜਕੇ ਦਾ ਟਾਈਮ ਹੈ ਪੰਜ ਸਾਢੇ ਪੰਜ ਦਾ ਤੇ ਅਸੀਂ ਰੈਡੀ ਹੋ ਗਏ ਆ ਬੁੱਕੇ ਦੇ ਨਾਲ ਤੇ ਅਮਨ ਵੀ ਆ ਗਿਆ ਗੱਡੀ ਲੈ ਕੇ, ਡੈਡੀ ਵੀ ਤਿਆਰ ਹੋ ਕੇ ਆ ਗਏ ਨੇ, ਚਾਚਾ ਚਾਚੀ ਵੀ ਆ ਗਏ ਨੇ ਤੇ ਗੱਡੀ ਆਪਣੀ ਰੈਡੀ ਹੈ ਤੇ ਅਸੀਂ ਚੱਲੇ ਆ ਏਅਰਪੋਰਟ। ਸਾਡਾ ਕੋਈ ਸਪੈਸ਼ਲ ਬੰਦਾ ਇੰਡੀਆ ਤੋਂ ਆ ਰਿਹਾ ਤੇ ਉਹਨੂੰ ਰਿਸੀਵ ਕਰਨ। ਤੇ ਹੁਣ ਟਾਈਮ ਨਾ ਵੇਸਟ ਕਰਦੇ ਹੋਏ ਚੱਲਦੇ ਹਾਂ ਸਿੱਧਾ ਏਅਰਪੋਰਟ ਤੇ ਜਾ ਕੇ ਤੁਹਾਨੂੰ ਮਿਲਾਨੇ ਆ ਤੇ ਦਿਖਾਨੇ ਆ ਸਾਡੀ। ਆ ਲੈਣ ਦੋ, ਤੁਸੀਂ ਦੇਖ ਲਿਓ।
A few minutes later. A few minutes later.
ਲੋ ਜੀ ਮਿੱਤਰੋ, ਆਪਾਂ ਏਅਰਪੋਰਟ ਪਹੁੰਚ ਗਏ ਆ ਤੇ ਹੁਣ ਪਾਰਕਿੰਗ 'ਚ ਗੱਡੀ ਲਾਉਂਦੇ ਆ ਤੇ ਚੱਲਦੇ ਆ ਅੰਦਰ ਤੇ ਰਿਸੀਵ ਕਰਦੇ ਆ। ਲਓ ਜੀ ਦੋਸਤੋ, ਆਪਾਂ ਏਅਰਪੋਰਟ ਪਹੁੰਚ ਗਏ ਹੋਏ ਆ ਤੇ ਪਿੱਛੇ ਆਪਣੇ ਏਅਰਪੋਰਟ ਹੈ। ਮਿੰਟੋ ਮਿੰਟੀ ਕੰਮ ਹੋ ਗਿਆ ਹੈ, ਗੱਡੀ ਪਾਰਕਿੰਗ 'ਚ ਲਾਈ ਹੈ ਤੇ ਉਧਰ ਫੋਨ ਆ ਗਿਆ। ਤੇ ਏਅਰਪੋਰਟ ਪਹੁੰਚਦੇ ਹੀ ਭੂਆ ਦਾ ਫੋਨ ਆ ਗਿਆ ਵੀ ਮੈਂ ਬਾਹਰ ਆ ਗਈ ਆ ਤੇ ਹੁਣ ਫਟਾਫਟ ਜਾਂਦੇ ਪਏ ਆਪਾਂ ਗੇਟ ਤੇ ਤੇ ਜਾ ਕੇ ਰਿਸੀਵ ਕਰਦੇ ਆ ਭੂਆ। ਵਧਾਈਆਂ ਚਾਚਾ ਜੀ ਬਹੁਤ ਬਹੁਤ ਤੁਹਾਨੂੰ, ਡੈਡੀ ਵਧਾਈਆਂ ਤੁਹਾਨੂੰ ਬਹੁਤ ਬਹੁਤ। ਲਓ ਜੀ ਦੋਸਤੋ, ਭੂਆ ਸਾਡੀ ਬੈਠ ਗਈ ਹੈ ਗੱਡੀ ਦੇ ਵਿੱਚ। ਤੇ ਭੂਆ ਕਿੱਦਾਂ ਸਫ਼ਰ ਠੀਕ ਰਿਹਾ ਹੈ? ਕੋਈ ਦਿੱਕਤ ਤਾਂ ਨਹੀਂ ਆਈ ਹੈ?
ਨਹੀਂ ਨਹੀਂ, ਕੋਈ ਰਸਤੇ 'ਚ ਕੁਛ ਨਹੀਂ ਹੋਇਆ।
ਚਲੋ ਵਧੀਆ।
ਨਾਲ ਦੀ ਨਾਲ ਹੀ ਬੈਠਦੇ ਗਏ ਤੇ ਜਹਾਜ਼ 'ਚ ਨੀਂਦ ਲੈ ਕੇ ਤੇ ਇੱਥੇ ਆ ਪਹੁੰਚੇ ਆ। ਭਾਜੀ, ਤੈਨੂੰ ਵੀ ਪੋਤੇ ਦੀਆਂ ਅਮਨ, ਤੈਨੂੰ ਵੀ ਕਾਕੇ ਦੀਆਂ ਵਧਾਈਆਂ, ਗਗਨ ਨੂੰ ਵੀ ਵਧਾਈਆਂ।
ਤੁਹਾਨੂੰ ਵੀ ਭੂਆ ਜੀ, ਤੁਹਾਨੂੰ ਤੁਹਾਨੂੰ ਵੀ ਭੂਆ ਬਹੁਤ।
ਤੁਹਾਨੂੰ ਵੀ ਵਧਾਈਆਂ ਭੁਆ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਤੇ ਹਜੇ ਪਾਰਕਿੰਗ 'ਚ ਪਹੁੰਚੇ ਹੀ ਆ ਤੇ ਭੂਆ ਦਾ ਫੋਨ ਆ ਗਿਆ। ਸਾਨੂੰ ਤੇ ਏਅਰਪੋਰਟ ਦਾ ਚਾਅ ਵੀ ਨਹੀਂ ਹੋਇਆ ਵੀ ਏਅਰਪੋਰਟ ਤੇ ਆਏ ਆ। ਅੰਦਰ ਵੀ ਨਹੀਂ ਵੜਨ ਦਿੱਤਾ ਏਅਰਪੋਰਟ ਤੇ, ਭੂਆ ਬਾਹਰ ਹੀ ਆ ਗਈ।
ਪਾਰਕਿੰਗ ਹੀ ਨਾ ਲਗਾਉਂਦੇ ਤੁਸੀਂ ਤਾਂ। ਜੇ ਦੋ ਮਿੰਟ ਪਹਿਲਾਂ ਆਇਆ ਨਾ ਨਾ ਤੇ ਪਾਰਕਿੰਗ ਨਹੀਂ ਵੜਨੀ, ਫਿਰ ਬਾਹਰ ਬਾਹਰ ਹੀ ਚੱਕ ਲੈਣਾ।
ਆਹੋ, ਤੇ ਪਾਰਕਿੰਗ ਵੀ ਨਹੀਂ ਲਾਣੀ, ਸਾਹਮਣੇ ਹੀ ਖੜੀ ਕਰ ਦੇਣੀ ਸੀ। ਆਹੋ, ਭੂਆ ਨੂੰ ਆਂਦਾ ਹੀ ਫੋਨ ਆਣੇ ਸ਼ੁਰੂ ਹੋ ਗਏ ਨੇ।
ਵਧੀਆ ਸਗੋਂ ਰਾਤ ਦਾ ਸਫ਼ਰ ਸੀ ਕਿ ਨਹੀਂ? ਹਾਂ, ਨਹੀਂ, ਵਧੀਆ ਰਾਤ ਦਾ, ਨੀਂਦ ਹੀ ਆਉਂਦੀ ਰਹੀ ਹੈ ਬਸ।
ਇਹ ਪਿੰਕੀ, ਇਹ ਪਿੰਕੀ, ਇਹ ਤਾਂ ਡਰਦੀ ਸੀ ਕਿਤੇ ਜਹਾਜ਼ ਹੋਰ ਪਾਸੇ ਨਾ ਲੈ ਜਾਵੇ।
ਪਿੰਕੀ, ਭੂਆ ਨੇ ਤੇ ਹੈਂ? ਹਾਂ, ਪਿੰਕੀ, ਭੂਆ ਨੇ ਤੇ ਸਾਡਾ ਏਅਰਪੋਰਟ ਦਾ ਚਾਅ ਵੀ ਨਹੀਂ ਪੂਰਾ ਹੋਣ ਦਿੱਤਾ, ਅੰਦਰ ਤੱਕ ਨਹੀਂ ਜਾਣ ਦਿੱਤਾ ਹੀ, ਬਾਹਰ ਹੀ ਆਏ ਖੜੀ ਸੀ। ਆਹੋ, ਅਸੀਂ ਪਾਰਕਿੰਗ ਚਲਾਈ ਤੇ ਫੋਨ ਆ ਗਿਆ। ਤੇ ਇੱਕ ਸਾਡੀ ਭੈਣ ਹੈ ਭੂਆ, ਆ, ਭੈ- ਭੂਆ ਸਾਡੀ ਭੈਣ ਹੈ ਪਿੰਕੀ, ਉਹਦੇ ਕੋਲ ਜਾਂਦੇ ਨੇ ਬੰਦੇ, ਉਹ ਲੇਟ ਆਉਂਦੀ ਹੈ ਅੱਗੋਂ, ਏਅਰਪੋਰਟ ਤੇ ਲੇਟ ਆਉਂਦੀ ਹੈ।
ਏਅਰਪੋਰਟ ਤੇ।
ਹੈ
ਇਹ ਤਾਂ ਘੰਟਾ ਵੇਟ ਕਰਦੀ ਸੀ, ਘੰਟਾ
ਆਹੋ, ਇਹ ਕਰੋ ਗੱਲ।
ਆ ਸੁਪਨੇ ਪਾ ਛੱਡ ਦਈਏ ਫਿਰ।
ਇਹ ਆਪਾਂ ਲਾਗੇ ਹੀ ਪਹੁੰਚਣ ਵਾਲੇ ਆ ਘਰ ਦੇ।
A few minutes later.
ਲੋ ਜੀ ਦੋਸਤੋ, ਆਪਾਂ ਘਰੇ ਪਹੁੰਚ ਗਏ ਆ।
ਲੋਕ ਬਾਬਾ
ਚੁੱਕ ਕੇ ਲੈ ਚਲੋ, ਚੁੱਕ ਕੇ।
ਯੋਗਾ ਖੜੇ ਖੜੇ ਪਏ ਚਲੋ। Welcome.
Welcome ਜੀ, welcome. ਬੁੱਕੇ ਹੁੰਦੋ। ਤੇ ਹਾਂਜੀ ਦੋਸਤੋ, ਘਰੇ ਆ ਗਏ ਆ ਤੇ ਭੂਆ ਸਾਡੀ ਆ ਗਈ ਏ। Welcome ਭੂਆ, ਕਿੱਦਾਂ ਰਿਹਾ ਸਫ਼ਰ ਤੇਰਾ?
ਬਹੁਤ ਸੋਹਣਾ, ਹਾਂ।
ਡੈਡੀ ਤੇ ਚਾਚਾ ਤੇ ਫੋਟੋ ਖਿਚਾ ਖਿਚਾ ਪਾਸੋਂ ਚੱਲੇ ਨੇ ਭੂਆ ਨੇ। ਹੈਂ? ਉਹ ਆਪਾਂ ਹੁਣ ਸਾਰੇ ਫੋਟੋ ਹੀ ਖਿੱਚੀ ਜਾਣੀਆਂ ਨੇ, ਉਹ ਫੋਟੋ ਹੀ ਖਿੱਚਦੇ ਰਹਿਣੇ ਨੇ।
ਅੱਜ ਭਾਬੀ ਦੇ ਬੱਚੇ ਲੱਗ ਗਏ।
ਵਧਾਈਆਂ ਜੀ ਸਾਰਿਆਂ ਨੂੰ। ਤੇ ਨੂਰ ਆਇਆ ਭੂਆ ਨੂੰ ਮਿਲਣ ਵਾਸਤੇ। ਆ ਆ ਇਹ ਦੇ ਦੇ। ਸਤਿ ਸ਼੍ਰੀ ਅਕਾਲ, ਟੱਚ ਫਿਟ ਕਰੋ, ਮੱਥਾ ਟੇਕੋ, ਹਾਗੀ ਕਰੋ, ਹਾਗੀ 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 ਕਰ ਦੇ ਨੂਰ, ਹਾਗੀ ਕਰ, ਹਾਗੀ ਕਰ ਆ। ਹਾਂ, ਚਲੋ ਟੱਚ ਫਿਟ ਕਰ, ਟੱਚ ਫਿਟ ਕਰ ਭੂਆ ਨੂੰ ਤੇ ਜਾ ਸਕੂਲ।
ਆਏ
ਤੇ ਹਾਂਜੀ ਦੋਸਤੋ, ਭੂਆ ਆ ਗਈ ਹੈ, ਖਾਣਾ ਪੀਣਾ ਹੋ ਗਿਆ ਤੇ ਸਾਰਿਆਂ ਨੇ ਭੂਆ ਨੂੰ ਮਿਲ ਵੀ ਲਿਆ ਤੇ ਹੁਣ ਅਸੀਂ ਚੱਲੇ ਆ ਕੰਮਾਂ ਕਾਰਾਂ ਤੇ। ਤੇ ਇਸ ਵਲੌਗ ਨੂੰ ਹੁਣ ਇੱਥੇ ਐਂਡ ਕਰਦੇ ਆ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very.